ਆਪਣੇ ਤਾਂ ਇਹ ਗੱਲ ਹੁੰਦੀ ਹੈ।
ਲੈ ਵੀ ਮਿੱਤਰੋ, ਸਵੇਰੇ ਸਵੇਰੇ ਸੈਰ ਸ਼ੁਰੂ ਹੋਈ ਹੈ। ਅੱਜ ਤੁਹਾਨੂੰ ਦੱਸਿਆ, ਅੱਜ ਜਿਹੜੀ ਵੀਡੀਓ ਹੋਈ ਸੀ ਉਹ ਕਰਮਭੂਮੀ ਦੀ ਸੀ। ਕਰਮਭੂਮੀ ਵੱਲ ਗੇੜਾ ਮਾਰਿਆ। ਪਹਿਲਾਂ ਆਪਾਂ ਜਾਂਦੇ ਹੁੰਦੇ ਸੀ ਮੂਸੇ ਜਾਂ ਜੱਗੇ, ਅੱਜ ਕਰਮਭੂਮੀ ਤੇ ਗਏ ਆ। ਬਾਈ ਬਲਤੇਜ ਸਾਡਾ ਸਕੂਲ ਦਾ ਗਵਾਂਢੀ, ਸਾਡੀ ਮਦਦ ਬਹੁਤ ਕਰਦਾ ਹੈ, ਜਿੰਨੀ ਕਿ ਉਹ ਤੋਂ ਹੁੰਦੀ ਹੈ, ਸੇਵਾ ਕਰਦਾ ਗੁਰੂ ਘਰ ਵਾਂਗੂ। ਬਲਤੇਜ, ਤੂੰ ਕਿੰਨੇ ਕੁ ਕਿੱਲੇ ਦੀ ਖੇਤੀ ਕਰਦਾ ਹੈ?
ਮੈਂ ਤਾਂ ਬਾਈ ਪੰਜ ਛੇ ਕਿੱਲਿਆਂ ਦੀ ਖੇਤੀ ਕਰਦਾ।
ਪੰਜ ਛੇ ਕਿੱਲਿਆਂ ਦੀ। ਤੇ ਬਲਤੇਜ ਦਾ ਮੁੰਡਾ ਬੜਾ ਮਿਹਨਤੀ ਹੈ, ਕੰਪਨੀ 'ਚ ਲੱਗਿਆ ਹੋਇਆ ਹੈ। ਵਧੀਆ ਵਿਚਾਰੇ ਦਾ ਸੁਖੀ ਪਰਿਵਾਰ ਹੈ, ਮਿਹਨਤੀ ਬੰਦਾ ਹੈ। ਬਲਤੇਜ, ਤੂੰ ਇਸ ਗੱਲ ਨੂੰ ਤਾਂ ਮੰਨਦਾ ਨਾ ਵੀ ਜਿਹੜਾ ਬਾਹਰੋਂ ਦੋ ਰੁਪਏ ਆਉਂਦੇ ਨੇ ਉਹ ਵਧੀਆ ਨੇ, ਹਨਾ?
ਹਾਂ, ਵਧੀਆ ਨਾ।
ਵੀ ਮੰਨ ਲਾ ਤੇਰਾ ਬੇਟਾ ਕਮਾਈ ਕਰਕੇ ਲਿਆਉਂਦਾ ਬਾਹਰੋਂ, ਹਨਾ, ਕੰਪਨੀ ਦੇ ਵਿੱਚੋਂ, ਵੀ ਉਹ ਤੈਨੂੰ ਵਧੀਆ ਕਬੀਲਦਾਰੀ ਸਹਾਇਤਾ ਲਵਾਉਂਦੇ ਹਨਾ?
ਪੂਰੀ ਪੂਰੀ।
ਵਧੀਆ ਤੇਰੀ ਕਬੀਲਦਾਰੀ। ਚਲੋ ਬਾਈ, ਕਿਉਂਕਿ ਬਾਹਰੋਂ, ਹਾਂ, ਬਾਈ ਨੇ ਵਧੀਆ ਗੱਲ ਕਹੀ ਹੈ ਬਲਤੇਜ ਨੇ।
ਦਸ ਰੁਪਏ ਜਿਹਨੂੰ ਵੀ ਬਹੁਤ ਹੁੰਦੇ।
ਸਕੂਲ ਦਾ ਗੇੜਾ ਮਾਰ ਰਹੇ ਸੀ, ਘਾਹ ਘੂਹ ਸਾਡਾ ਵਧੀਆ ਚੱਲ ਪਿਆ। ਬਾਈ ਕਹਿੰਦਾ ਵੀ ਦਸ ਹਜ਼ਾਰ ਰੁਪਏ ਵੀ ਆਈ ਜਾਵੇ ਨਾ, ਜੇ ਵੱਧ ਆਏ ਤਾਂ ਪ੍ਰਮਾਤਮਾ ਦੀ ਕਿਰਪਾ ਰੰਗ ਹੀ ਲੱਗ ਜਾਂਦੇ ਆ। ਜੇ ਕਹਿੰਦਾ ਬਾਹਰੋਂ ਦਸ ਹਜ਼ਾਰ ਰੁਪਇਆ ਵੀ ਆਈ ਜਾਵੇ ਤਾਂ ਉਹ ਵੀ ਕਬੀਲਦਾਰੀ ਨੂੰ ਵਧੀਆ ਤੁਰੀ ਜਾਂਦਾ ਬਾਈ ਬਲਤੇਜ, ਹਨਾ?
ਹਾਂ ਹਾਂ।
ਬਾਕੀ ਚਲੋ ਤੂੰ ਮਿਹਨਤੀ ਬੰਦਾ, ਕੁਛ ਚੱਲ ਦੁੱਧ ਦੱਧ ਪਈ ਜਾਂਦਾ, ਹਨਾ?
ਹਾਂ ਹਾਂ ਹਾਂ।
ਕੁਛ ਦੁੱਧ ਦੱਧ ਪਾ ਲੈਣਾ ਹੈਗਾ ਆਪਣੇ ਪਸ਼ੂਆਂ ਨੂੰ ਪਾਲ ਕੇ।
ਪਸ਼ੂ ਪਸ਼ੂ ਪਾਲ ਜਾਂਦਾ ਇੱਕ ਦਾ ਵਿੱਚ।
ਹਾਂ, ਬਾਕੀ ਯਾਰ ਬਾਈ ਜਿਹੜੀ ਇੱਕ ਤਾਂ ਖੇਤੀ ਆ ਨਾ ਬਲਤੇਜ, ਇੱਕ ਜਿਹੜੇ ਪਸ਼ੂ ਪਾਲਣੇ, ਇਹ ਤਾਂ ਦਸਾਂ ਨੌਹਾਂ ਦੀ ਕਿਰਤ ਹੈ।
ਕਿਰਤ ਹੈ।
ਕਿਰਤ ਹੈ, ਬਹੁਤ ਵੱਡੀ ਕਿਰਤ ਹੈ, ਬਾਹਲੀ ਹੱਕ ਸੱਚ ਦੀ ਕਮਾਈ ਹੈ, ਹਨਾ? ਜਿਵੇਂ ਖੇਤੀ ਹੈ ਵੀ ਹੱਕ ਸੱਚ ਦੀ ਕਮਾਈ ਹੈ, ਕਿਉਂਕਿ ਇਹ ਲਹੂ ਦੀ ਕਮਾਈ ਹੈ ਬਿਲਕੁਲ ਜਿਹੜੀ ਖੇਤੀ ਹੈ।
ਇਹ ਤਾਂ ਹੈ ਹੀ ਬਈ।
ਤੇ ਜਿਹੜੇ ਪਸ਼ੂ ਪਾਲਣੇ ਨੇ ਬਾਈ, ਇਹ ਵੀ ਬਾਹਲੀ ਹੱਕ ਸੱਚ ਦੀ ਕਮਾਈ ਹੈ।
ਉਹ ਵੀ
ਕਿਉਂ ਬਾਈ ਸਮਾਨ ਸਾਰਾ ਮਹਿੰਗਾ ਹੋ ਗਿਆ ਨਾ ਬਲਤੇਜ, ਫੀਡਾਂ ਫੂਡਾਂ ਮਹਿੰਗੀਆਂ ਹੋ ਗਈਆਂ, ਪੱਲੇ ਨਹੀਂ ਆਪਣੇ ਬੜਾ ਕੁਝ ਪੈਂਦਾ।
ਕੁਛ ਨਹੀਂ ਪੈਂਦਾ ਪੱਲੇ ਦਾ।
ਹਾਂ, ਚਲੋ ਬਸ ਆਪਾਂ ਨੂੰ
ਐਂ ਵੀ ਦਾਣਾ ਲਾਣੀ ਆਪਦਾ ਹੈ, ਐਂ ਕਰਕੇ ਡੰਗਰ।
ਹਾਂ, ਆਪਾਂ ਨੂੰ ਲਾਲਚ ਹੋ ਜਾਂਦਾ ਨਾ।
ਹੋ ਜਾਂਦਾ।
ਲਾਲਚ ਹੋ ਜਾਂਦਾ, ਹਾਂ ਸਹੀ ਗੱਲ।
ਬੁੜੀਆਂ ਲਾਲਚ ਪਈਆਂ।
ਬੁੜੀਆਂ ਲਾਲਚ ਪਈਆਂ। ਇੱਕ ਆਪਾਂ ਤੜਕੇ ਹਰਜੇ ਲੱਗ ਜਾਣੇ। ਜਿਵੇਂ ਬਲਤੇਜ ਮੈਂ ਵੀ ਤੇ ਖੇਤੀ 'ਚ ਕਿੰਨੇ ਸਾਲ ਹੋ ਗਏ ਛੱਡਤੀ, ਪਰ ਪਸ਼ੂ ਨਹੀਂ ਛੱਡੇ।
ਹਾਂ, ਪਸ਼ੂ ਨਹੀਂ ਛੱਡ।
ਵੀ ਦੁੱਧ ਬਾਅਦ ਪਈ ਜਾਂਦਾ ਹਨਾ, ਬਾਕੀ ਬੱਚਿਆਂ ਨੂੰ ਘਰੇ ਹੋ ਜਾਂਦਾ ਹੈ।
ਦੁੱਧ ਬਾਅਦ ਪਈ।
ਹਾਂ, ਵੀ ਇੱਕ ਲਾਲਚ ਜਿਹੇ ਲੱਗ ਜਾਂਦਾ, ਇੱਕ ਸਵੇਰੇ ਆਹਰ ਜਾ ਜਾਂਦਾ।
ਹੂੰ ਆਹ।
ਹੁਣ ਜਿਵੇਂ ਮੇਰਾ ਡੈਡੀ ਬਿਮਾਰ ਹੈ, ਸਵੇਰੇ ਮੈਂ ਸੰਨੀ ਲਾਇਆ ਹੁੰਦਾਗਾ, ਆਹਰ ਜਾ ਜਾਂਦਾ, ਜੀਜਾ ਲੱਗ ਜਾਂਦਾ ਪਸ਼ੂਆਂ 'ਚ।
ਹੂੰ ਜਾਂਦਾ ਹੈ।
ਇਹ ਚੀਜ਼ ਜੀ ਵੱਡੀ ਹੈ। ਚਲੋ ਪੰਜ ਦਸ ਰੁਪਏ ਘੱਟ ਬਣ ਹਾਂ।
ਪਸ਼ੂ ਮਿਲਦਾ ਬੰਦਾ। ਕਿੱਲੇ ਦੇ
ਕਿੱਲੇ ਤੇ, ਹਾਂ। ਇਹ ਬਲਤੇਜ ਪੁਰਾਣੇ ਬੰਦਿਆਂ 'ਚ ਇਹ ਚੀਜ਼ ਰਹਿ ਗਈ, ਜਿਵੇਂ ਤੂੰ ਆਹ ਕਿੱਲੇ ਵਾਲੀ ਗੱਲ ਕਹੀ ਹੈ।
ਹੋਰ।
ਐ ਮੇਰੇ ਡੈਡੀ ਕਹਿੰਦਾ ਹੁੰਦਾ, ਕਹਿੰਦਾ ਪੁੱਤ ਖੇਤੀ ਤਾਂ ਛੱਡਤੀ, ਪਸ਼ੂ ਨਾ ਛੱਡੋ।
ਪਸ਼ੂ ਨਾ ਛੱਡੋ।
ਇਹ ਪੁਰਾਣੇ ਬੰਦਿਆਂ 'ਚ ਚੀਜ਼ ਹੈਗੀ ਆ।
ਅੱਗੇ ਇਹੀ ਕਰਕੇ ਲੋਕ ਸਾਖ ਨਹੀਂ ਕਰਦੇ ਸੀ, ਅਗਲਾ ਕਹਿੰਦਾ ਇਹਦੇ ਕਿੱਲੇ ਤਾਂ ਹੈ ਨਹੀਂ ਯਾਰ, ਖੁੱਲੀ ਨਹੀਂ ਕਿੱਲੇ।
ਹਾਂ, ਬਾਈ ਨੇ ਕਿੱਡੀ ਵਧੀਆ ਗੱਲ ਕਹੀ ਹੈ ਬਲਤੇਜ ਨੇ ਵੀ। ਬਾਈ ਕਹਿੰਦਾ ਵੀ ਜੇ ਮੈਸਾਂ ਕਿੱਲੇ ਦੇ ਨਾਂ ਦੀ ਨਹੀਂ ਪਾਉਂਦੇ, ਉਹਦੇ ਕੋਲ ਸੌ ਕਿੱਲਾ ਜ਼ਮੀਨ ਦਾ ਸੀ।
ਜ਼ਮੀਨ ਸੌ ਕਿੱਲੇ ਭਾਵੇਂ।
ਉਹਨੂੰ ਸਾਗ ਮੁੰਡੇ ਸਾਗ ਨਹੀਂ ਕਰਦੇ ਸੀ।
ਕਰਦੀ ਨਹੀਂ।
ਤੇ ਕਿੱਡੀ ਵੱਡੀ ਗੱਲ ਕਹੀ ਹੈ ਬਾਈ।
ਹੈ ਹੀ ਨਹੀਂ ਕੁਛ।
ਹੈ ਹੀ ਨਹੀਂ।
ਉਦੋਂ ਦੇਖ ਕੇ ਮੁੜ ਆਉਂਦੇ ਸੀ ਲੋਕ ਪਹਿਲਾਂ ਵਾਲੇ।
ਠੀਕ ਹੈ ਬਾਈ।
ਅਗਲਾ ਕਹਿੰਦਾ ਚੱਲ ਯਾਰ ਇਹਨਾਂ ਕੁਛ ਹੈ ਨਹੀਂ।
ਹੈ ਨਹੀਂ।
ਹਾਂ।
ਸਮਝ ਗਏ, ਜਾਣੀ ਪਸ਼ੂਆਂ ਦੇ ਕਿੱਲਿਆਂ ਨੂੰ ਵੀ ਜ਼ਮੀਨ ਦੇ ਕਿੱਲਿਆਂ ਜਿੰਨਾ ਗਿਣਿਆ ਗਿਆ।
ਗਿਣਿਆ ਜਾਂਦਾ।
ਠੀਕ ਹੈ ਬਾਈ। ਜਿਵੇਂ ਆਪਾਂ ਪਹਿਲਾਂ ਰਿਸ਼ਤਾ ਦੇਖਣ ਜਾਂਦੇ ਕੁੜੀ ਦਾ, ਆਪਾਂ ਪਹਿਲਾਂ ਪੁੱਛਦੇ ਜ਼ਮੀਨ ਦੇ ਕਿਆ ਕਿੱਲੇ ਆ।
ਹਾਂ, ਜ਼ਮੀਨ ਦੇ।
ਫਿਰ ਆਪਾਂ ਦੇਖਦੇ ਹਾਂ ਵੀ ਇਹਦੇ ਕੋਲੇ ਪਸ਼ੂ ਹੈਗੇ ਨੇ।
ਹਾਂ।
ਪਸ਼ੂ ਹੈਗੇ ਨੇ, ਭਾਵਾਂ ਦੀ ਕੋਈ ਖੇਤੀ ਕਰਦਾ ਤੇ ਭਾਵਾਂ ਦੀ ਖੇਤੀ ਉਹ ਨਾ ਕਰਦਾ।
ਦੇਖਦਾ ਅਗਲਾ। ਹਾਂ, ਕਰਦਾ।
ਸਹੀ ਗੱਲ ਆ ਬਾਈ ਤੇਰੀ, ਹਨਾ? ਵਧੀਆ ਗੱਲ ਕਰੀ ਹੈ ਬਲਦੇਵ ਤੂੰ ਵੀ।
ਹੂੰ।
ਬਾਕੀ ਤਾਂ ਦੇਖ ਆਪਾਂ ਕਬੀਲਦਾਰੀ ਬੰਦੇ, ਤੂੰ ਵੀ ਕਬੀਲਦਾਰ ਬੰਦਾ, ਮੈਂ ਵੀ ਕਬੀਲਦਾਰ ਬੰਦਾ, ਹਨਾ? ਵੀ ਤੇਰੇ ਕੋਲ ਸੱਚੀ ਸੁੱਚੀ ਕਮਾਈ ਹੈ ਜਿਹੜੀ ਆਪਣੀ ਆਪਣੀ ਖੇਤੀ ਹੈ।
ਤੇ ਦੁੱਧ ਆ ਉਹ ਸੱਚੀ ਸੁੱਚੀ ਕਮਾਈ ਹੈ, ਕਿਉਂਕਿ ਖੇਤੀ ਦੇ ਵਿੱਚੋਂ ਵੀ ਬੜਾ ਵੱਡਾ ਪ੍ਰੋਫਿਟ ਨਹੀਂ ਤੇ ਦੁੱਧ 'ਚੋਂ ਬੜਾ ਵੱਡਾ ਪ੍ਰੋਫਿਟ ਨਹੀਂ, ਕਿਉਂਕਿ ਉਹਤੇ ਖਰਚਾ ਅੱਧਾ ਆ ਜਾਂਦਾ।
ਸੱਚੀ ਸੱਚੀ ਕਮਾਈ ਹੈ। ਹਾਂ, ਨਾ ਦੁੱਧ ਦੇ ਵਿੱਚ ਨਹੀਂ ਇਹਦਾ ਬਸ। ਹਾਂ ਹਾਂ, ਬਸ ਖਰਚਾ ਜਿਹਾ ਮੁੜਿਆ ਹੁੰਦਾ ਹੈ।
ਜਿਵੇਂ ਤੂੰ ਕਿਹਾ ਵੀ ਤੇਰਾ ਬੇਟਾ ਖਾਣ ਪੀਣ ਚੱਲੀ ਜਾਂਦਾ ਹਨਾ, ਘਰ ਦਾ ਦੁੱਧ ਹੋ ਜਾਂਦਾ ਹੈ, ਲੱਸੀ ਲੱਸੀ ਹੋ ਜਾਂਦੀ ਹੈ, ਤੇ ਚਲੋ ਕੋਈ ਆਇਆ ਗਿਆ ਦੁੱਧ ਵਾਧੂ ਵਰਤ ਲਾਣੇ ਆਪਾਂ ਹਨਾ, ਉਹ ਚੀਜ਼ ਆ।
ਇੱਕ ਆਪਣਾ ਖਾਣ ਪੀਣ ਚੱਲੀ ਜਾਂਦਾ ਹੈ। ਹਾਂ, ਦੁੱਧ ਬਾਅਦ ਹਾਂ ਲੱਸੀ ਪਾ ਹੋ ਜਾਂਦਾ ਹੈ। ਹੂੰ। ਆ ਬਸ ਬਸ ਲੈਂਦੇ ਹਾਂ।
ਹੁਣ ਕੋਈ ਬਾਹਲਾ ਤਾਂ ਨਹੀਂ ਹੈਗਾ ਵੀ ਕੁਝ ਲੁੱਟਾ।
ਹੂੰ। ਹੂੰ, ਇਹ ਤਾਂ ਹੈ ਹੀ।
ਹਾਂ ਵੀ ਮੰਨ ਲਓ ਜੇ ਦੁੱਧ ਆਪਾਂ, ਮੈਂ ਜਿਵੇਂ ਹੁਣ ਮੈਂ ਮੰਨ ਲਾ ਮੈਂ ਦੁੱਧ ਮੁੱਲ ਵੀ ਲੈ ਸਕਦਾ ਦੋ ਕਿਲੋ, ਮੈਨੂੰ ਉਹ ਫਾਇਦੇ ਚ ਰਹੂ।
ਹੂੰ। ਹੂੰ, ਦੋ ਕਿਲੋ ਲੈ ਹਾਂ ਜੀ ਲੱਗਦਾ।
ਪਰ ਪਸ਼ੂ ਪਾਲੇ ਨੇ ਜੀ ਲੱਗਦਾ, ਭਾਵਾਂ ਦੀ ਕਿ ਬੜਾ ਬਾਹਲਾ ਬੈਨੀਫਿਟ ਨਹੀਂ, ਫਿਰ ਵੀ ਜੀ ਲੱਗਦਾ ਪਸ਼ੂਆਂ ਦੇ ਵਿੱਚ ਜੀ ਲੱਗਦਾ, ਸਵੇਰੇ ਆਹਾਰ ਆ ਜਾਂਦਾ।
ਹਾਂ ਜੀ ਲੱਗਦਾ ਹੈ। ਹੂੰ, ਹਰਾ ਜਾਂਦਾ ਐਨੇ ਖੇਤ ਬੰਦੇ ਵਗ ਜਾਂਦੇ ਨਾਲੇ ਬੰਦਾ ਯਾਰ।
ਸਹੀ ਗੱਲ ਆ ਬਲਤੇ, ਖੇਤ ਬੰਨੇ ਵਗ ਜਾਂਦਾ ਨਾ ਗੇੜਾ ਮਾਰਿਆ।
ਅਗਲਾ ਕਹਿੰਦਾ ਯਾਰ ਹਰਾ ਲਿਆਉਣਾ, ਉਹ ਜ਼ਰੂਰੀ ਹੁੰਦਾ, ਪਰ ਛੱਡ ਕੇ ਆਉਣੇ ਨੂੰ ਕਿਤੇ ਵੀ ਹੋਵੇ ਛੱਡ ਕੇ ਆਉਣਾ ਪਊ।
ਹਾਂ ਸਹੀ ਗੱਲ ਹੈ, ਛੱਡ ਕੇ ਆਉਣਾ ਪਊ।
ਅਗਲਾ ਕਹਿੰਦਾ ਯਾਰ ਹਰਾ ਲਿਆਉਣਾ, ਪਸ਼ੂ ਸਾਹਮਣੇ ਹੈ।
ਸਹੀ ਗੱਲ ਆ ਬਾਈ। ਜਿਵੇਂ ਤੇਰੇ ਕੋਲ ਸਵੇਰੇ ਲੈ ਮੈਂ ਹੀ ਨਹੀਂ ਚ ਗੇੜਾ ਮਾਰਨ ਹਰੇ ਦੇ ਬਹਾਨੇ, ਨਹੀਂ ਮੈਂ ਕਿੱਥੋਂ ਜਾਵਾਂ, ਘੌਲ ਕਰਾਂ, ਹੋਰ ਕੰਮਾਂ 'ਚ ਬਿਜੀ ਹੋ ਜਾਂਦੇ ਸੀ ਨਾ।
ਹੂੰ। ਬਾਹਰ ਹਰੇ ਦੇ ਬਾਅਦ ਕਿੱਥੇ ਜਾਂਦਾ ਹੀ ਨਹੀਂ ਬੰਦਾ, ਘਾਲ ਕਰ ਜਾਂਦਾ। ਹੂੰ, ਹੈ ਘਾਲ ਕਰ ਜਾਂਦਾ।
ਹੁਣ ਮੈਂ ਹਰੇ ਦੇ ਬਹਾਨੇ ਨਾਲ ਖੇਤ ਵਗ ਜਾਂਦਾ।
ਹੂੰ, ਹੈ ਖੇਤ ਵਗ ਜਾਂਦਾ।
ਤੇ ਸੱਚੀ ਸੁੱਚੀ ਕਮਾਈ ਆ ਬਾਈ ਜਿਹੜੇ ਜ਼ਿਮੀਂਦਾਰ ਦੀ ਆ, ਪਸ਼ੂ ਵੀ ਹੋ ਗਏ, ਖੇਤੀ ਵੀ ਹੋ ਗਈ ਹੈਗੀ ਆ, ਪੂਰੀ ਸੱਚ ਦੀ ਕਮਾਈ।
ਹੂੰ। ਹੂੰ। ਹੂੰ, ਹਾਂ ਇਹ ਤਾਂ ਹੈ ਹੀ।
ਮੰਨ ਲਾ ਇੱਕ ਸੱਚੀ ਕਮਾਈ ਹੈ, ਇਦੋਂ ਸੱਚੀ ਕਮਾਈ ਦੁਨੀਆ ਤੇ ਕੋਈ ਨਹੀਂ ਜਿੰਨੀ ਕਿਸਾਨ ਦੀ ਸੱਚੀ ਕਮਾਈ ਹੈ।
ਇਹ ਤਾਂ ਸੱਚੀ ਕਮਾਈ ਹੈ। ਹੂੰ। ਕਿਸਾਨ ਦੀ ਕਮਾਈ ਹੈ। ਹੂੰ।
ਕਿਸਾਨ ਦੀ ਕਮਾਈ ਬਿਲਕੁਲ ਸੱਚੀ ਹੈ। ਤੇ ਬਾਕੀ ਦੇਖੋ ਨਾ, ਕਿਸੇ ਦਾ ਕੋਈ ਕਿੱਤਾ ਹੈ, ਕੋਈ ਖੇਤੀ ਕਰਦਾ, ਕੋਈ ਪਸ਼ੂ ਪਾਲਦਾ, ਜਿਵੇਂ ਤੇਰਾ ਬੇਟਾ ਉਹ ਕੰਪਨੀ 'ਚ ਲੱਗਿਆ, ਉਧਰੋਂ ਦਸ ਰੁਪਈਏ ਆਉਂਦੇ ਆ, ਚਲੋ ਵਧੀਆ ਗੱਲ ਹੈ ਹਨਾ।
ਜੀ ਹਾਂ। ਹੂੰ ਹੂੰ ਜੀ। ਹੂੰ, ਇਹ ਤਾਂ ਹੈ ਹੀ।
ਤੇ ਤੂੰ ਕਹਿੰਦਾ ਵੀ ਦਸ ਹਜ਼ਾਰ ਰੁਪਈਏ ਵੀ ਆਈ ਜਾਵੇ ਵੀ ਬਹੁਤ ਹੈ, ਤੇ ਚਲੋ ਪ੍ਰਮਾਤਮਾ ਦੀ ਕਿਰਪਾ ਨਾਲ ਉਹ ਤਾਂ ਫਿਰ ਦੱਸਦਾ ਵੀ ਕਮਾਉਂਦਾ ਬਾਈ ਪੱਚੀ ਹਜ਼ਾਰ ਰੁਪਈਆ।
ਬਹੁਤ ਹੈ। ਹਾਂ ਹਾਂ ਹਾਂ। ਹੂੰ ਹੂੰ ਹੂੰ।
ਨਹੀਂ ਵਧੀਆ ਸਿਆਣਾ ਬੱਚਾ ਤੇਰਾ। ਅਸਲ ਦੇ ਵਿੱਚ ਬਲਤੇਜ
ਇਹ ਤਾਂ ਹੈ ਹੀ। ਨਾਲੇ ਆਏ ਆ ਨਸ਼ੇ ਪੱਤੇ ਦੇ ਜਵਾਕ ਬਚ ਰਹਿੰਦਾ ਹੈ।
ਨਸ਼ੇ ਪੱਤੇ ਤੋਂ, ਹਾਂ ਨਸ਼ੇ ਆਪਦੇ ਕੰਮ 'ਚ ਬਿਜੀ ਰਹਿੰਦਾ ਹਨਾ, ਟਾਈਮ ਹੀ ਨਹੀਂ ਲੱਗਦਾ।
ਹੈਂ, ਆਪਦੇ ਕੰਮ ਧੰਦੇ ਜਾਂਦਾ, ਹੱਥ ਨਹੀਂ ਆਉਂਦਾ। ਹੂੰ, ਬਿਜੀ ਰਹਿੰਦਾ, ਉਹਨੂੰ ਟਾਈਮ ਹੀ ਨਹੀਂ ਲੱਗਦਾ। ਹੂੰ।
ਬਾਈ ਬਲਤੇਜ ਕਹਿੰਦਾ ਬੱਚੇ ਆ ਜਿਹੜੇ ਉਹ ਬਿਜੀ ਹੋਣੇ ਚਾਹੀਦੇ ਤੁਹਾਡੇ ਹਨਾ, ਵੀ ਨਾ ਨਸ਼ੇ ਪੱਤੇ।
ਹੂੰ, ਨਸ਼ੇ ਪੱਤੇ ਤੋਂ ਬਚਤ ਹੈ, ਹੋਰ ਬਚਤ ਹੈ, ਕੋਈ ਲੜਾਈ ਪੜਾਈ ਨਹੀਂ ਹੁੰਦੀ।
ਹਾਂ ਸਹੀ ਗੱਲ ਆ ਬਲਤੇਜ, ਪੜ੍ਹਾਈ ਪੜ੍ਹਾਈ ਤੋਂ ਬਚਤ ਰਹਿੰਦੀ ਹੈ।
ਹੂੰ, ਜੋ ਟਾਈਮ ਜੋ ਟਾਈਮ ਹੀ ਨਹੀਂ ਹੈ।
ਸਹੀ ਗੱਲ ਆ, ਆਪਦੇ ਕੰਮ 'ਚ ਟਾਈਮ ਹੀ ਨਹੀਂ ਹੈ ਉਹਦੇ ਕੋਲ, ਟਾਈਮ ਹੀ ਨਹੀਂ ਹੈਗਾ ਨਾ ਫਾਲਤੂ ਗੱਲਾਂ ਤੋਂ, ਉਹਦੇ ਕੋਲ ਨਾ ਕਿਸੇ ਸੁਣਨ ਦੀ ਨਾ ਕਰਨ ਦੀ ਟਾਈਮ ਨਹੀਂ, ਆਪਦੇ ਕੰਮ 'ਚ ਬਿਜੀ ਹੈ।
ਹੂੰ। ਹੂੰ, ਬਿਜੀ ਹੈ ਉਹ।
ਤੇ ਨਾਲੇ ਚਲੋ ਦਸ ਰੁਪਏ ਕਬੀਲਦਾਰੀ 'ਚ ਆਈ ਜਾਂਦੇ,
ਹਾਂ, ਅੱਠ ਨੂੰ ਛੇ ਵਜੇ ਆਉਂਦਾ, ਤੜਕੇ ਸਾਢੇ ਨੌ ਵਜੇ ਰੋਟੀ ਖਾ ਕੇ ਵਗ ਜਾਂਦਾ ਬਸ।
ਰੋਟੀ ਖਾ ਕੇ ਵਗ ਜਾਂਦਾ ਫੇਰ, ਨਾਲੇ ਪੂਰੀ ਵਧੀਆ ਜ਼ਿੰਦਗੀ ਹੈ ਹਨਾ।
ਹੂੰ, ਹੋਈ ਹੋਈ ਹਾਂ।
ਆਪਦਾ ਸਵੇਰੇ ਤਿਆਰ ਹੁੰਦਾ, ਵਗ ਜਾਂਦਾ, ਨਾਲੇ ਸਾਰੇ ਹੋਰ ਕੰਮਾਂ ਤੋਂ ਮਾੜੇ ਚੰਗਿਆਂ ਤੋਂ ਬਚਿਆ, ਤੇ ਨਾਲੇ ਦਸ ਰੁਪਈਏ ਚਲੋ ਕਬੀਲਦਾਰੀ 'ਚ ਆ ਕੇ ਲੱਗਦੇ ਨੇ ਹਨਾ।
ਹਾਂ, ਤਿਆਰ ਹੁੰਦਾ ਸਾਢੇ ਨੌ ਵਜੇ, ਨੌ ਵਜੇ ਵਗ ਜਾਂਦਾ। ਹੂੰ, ਬਚਿਆ। ਹੂੰ, ਲੱਗਦੇ ਨੇ ਵਧੀਆ।
ਬਾਕੀ ਤੂੰ ਮਿਹਨਤੀ ਹੈ, ਖੇਤੀ ਕਰ ਲੈਣਾ, ਪਸ਼ੂ ਪਸ਼ੂ ਪਾਲ ਲੈਣਾ, ਤੇ ਐਂ ਕਬੀਲਦਾਰੀਆਂ ਪਿੰਡਾਂ ਵਾਲੇ ਲੋਕਾਂ ਦੀਆਂ ਸਾਡੀਆਂ ਰੁੜੀ ਜਾਂਦੀਆਂ।
ਹੂੰ।
ਹੋਰ ਕੋਈ ਲੁੱਟ ਤਾਂ ਭਰਾਵੋ ਇਹਨਾਂ ਕੰਮਾਂ 'ਚ ਹੈ ਨਹੀਂ, ਕਿਸੇ ਕੰਮ 'ਚ, ਨਾ ਤਾਂ ਖੇਤੀ 'ਚ ਲੁੱਟ ਹੈ।
ਹੂੰ, ਲੁੱਟ ਤਾਂ ਹੈ ਨਹੀਂ। ਹੂੰ, ਜੇ ਹੁਣ ਆਪਾਂ ਠੇਕੇ ਦੇ ਵੀ ਬੜੀ ਲੁੱਟ ਹੈ, ਉਹ ਤਾਂ ਇੱਕ ਬਸ ਇੱਕ ਐ ਹੁੰਦਾ ਤੂੜੀ ਦਾਣਾ ਜਾਂ ਆਪਦਾ ਜਾਂ ਹੋ ਜਾਂਦਾ, ਹੋਰ ਤਾਂ ਕੀ ਆ।
ਹਾਂ ਸਹੀ ਗੱਲ ਆ ਬਾਈ, ਠੇਕੇ ਠੁੱਕੇ ਮਹਿੰਗੇ ਹੋ ਗਏ ਨੇ, ਖੇਤੀ ਚੱਲ ਕਰੀ ਜਾਂਦਾ ਵਧੀਆ ਹੈ ਨਾ।
ਹੂੰ, ਠੇਕੇ ਮੈਂ ਕਰੀ ਜਾਂਦੇ। ਹਾਂ, ਉਹ ਤਾਂ ਐਂ ਆ ਵੀ ਚੱਲ ਦੋ ਚਾਰ ਕਿੱਲੇ ਆਪਦੇ, ਇੱਕ ਦੋ ਕਿੱਲੇ ਠੇਕੇ ਦੇ ਬੰਦਾ ਲੈ ਲੈਂਦਾ, ਇਹੋ ਜਿਹਾ ਡੰਗ ਜਿਹਾ ਲੈ ਜਾਂਦਾ ਹੈ, ਤੂੜੀ ਤੋਂ ਪਿਆ ਡੰਗ ਲੈ ਜਾਂਦਾ, ਹੋਰ ਤਾਂ ਕੋਈ ਬਚਤ ਹੈ ਹੀ ਨਹੀਂ ਕੋਈ।
ਨਹੀਂ ਅੱਜ ਤੇਰਾ ਪ੍ਰਮਾਤਮਾ ਦੀ ਕਿਰਪਾ ਨਾਲ ਸਰ ਵੀ ਸਕਦਾ ਨਾਲ। ਹਾਂ ਸਹੀ ਗੱਲ ਆ ਬਾਈ, ਸਹੀ ਗੱਲ। ਬਚਤਾਂ ਬੁਚਤਾਂ ਦਾ ਠੇਕਿਆਂ ਵਾਲੀ ਜ਼ਮੀਨ 'ਚ ਬਾਈ ਕਹਿੰਦਾ ਬਲਤੇਜ ਹੁਣ ਕੋਈ ਐਡੀ ਲੁੱਟ ਮਾਰ ਰਹੀ ਨਹੀਂ, ਕਿਉਂਕਿ ਠੇਕੇ ਬੜੇ ਮਹਿੰਗੇ ਹੋ ਗਏ ਨੇ, ਠੇਕੇ ਮਹਿੰਗੇ ਹੋ ਗਏ ਬਾਈ, ਕਿ ਹਰੇਕ ਚੀਜ਼ ਮਹਿੰਗਾਈ ਵਾਲੀ ਹੋ ਗਈ ਬਲਤੇਜ, ਹਰੇਕ ਚੀਜ਼ ਦੀ।
ਹੂੰ, ਲੁੱਟ ਹੈ ਨਹੀਂ, ਬਾਹਲੇ ਠੇਕੇ ਮਹਿੰਗੇ ਹੋ ਗਏ। ਨਹੀਂ, ਮਹਿੰਗਾਈ ਹੋ ਗਈ। ਹੂੰ, ਹਰੇਕ ਚੀਜ਼ ਦੀ ਮਹਿੰਗਾਈ ਹੋ।
ਮੰਨ ਲਾ ਰੇਹ ਦੀ ਹੈ, ਸਪਰੇਅ ਦੀ ਹੈ, ਤੇਲਾਂ ਦੀ ਹੈ, ਬੜੀ ਜ਼ਿਆਦਾ ਮਹਿੰਗਾਈ ਹੋ ਗਈ।
ਹੂੰ, ਤੇਲਾਂ ਦੀ ਮਹਿੰਗਾਈ ਹੋ ਗਈ।
ਜੇ ਆਪਾਂ ਖਰਚੇ ਗਿਣਨ ਲੱਗ ਜਾਈਏ ਖੇਤੀ ਦੇ ਬੜੇ ਨੇ, ਬਹੁਤ ਖਰਚੇ, ਕੁਛ ਵੀ ਨਹੀਂ ਬਚਦਾ।
ਹੂੰ, ਬਾਹਲੇ ਨੇ, ਜੇ ਆਪ ਲਾ ਕੇ ਤਾਂ ਕੁਛ ਵੀ ਨਹੀਂ ਬਚਦਾ। ਹੂੰ, ਹੁਣ ਦਿਹਾੜੀ ਹੈ ਪੰਜ ਛੇ ਸੌ ਰੁਪਏ ਉਹ ਲੈਂਦਾ ਹੈ।
ਸਹੀ ਗੱਲ ਆ ਬਾਈ। ਹਾਂ ਪਹਿਲੀ ਗੱਲ ਤਾਂ ਬਲਤੇਜ ਆਉਂਦਾ ਨਹੀਂ, ਫਿਰ ਜੇ ਆਉਂਦਾ ਤਾਂ ਸੱਤ ਅੱਠ ਸੌ ਰੁਪਏ ਨੂੰ ਪੈ ਜਾਂਦਾ।
ਜੇ ਨਾਲ ਹੋਵਾਂਗੇ ਤਾਂ ਕੁਛ ਕਰੋ ਲੈ ਪੈ ਜਾਂਦਾ।
ਫਿਰ ਸਾਰੇ ਉਹਦੇ ਵੀ ਨਹੀਂ, ਉਹਨੇ ਆਪਦੀ ਕਬੀਲਦਾਰੀ ਚਲਾਉਣੀ ਹੈ, ਸਾਰੇ ਉਹਦੇ ਵੀ ਨਹੀਂ ਬਲਤੇਜ।
ਪਰ ਹੂੰ ਸਾ ਉਹਦੀ ਸਰਦਾ ਉਹਦਾ ਵੀ ਨਹੀਂ ਹੁਣ ਬੱਚੇ ਪਾਲਣੇ, ਹੁਣ ਸਰਦਾ ਉਹਦਾ ਵੀ ਨਹੀਂ।
ਹਾਂ ਕਿਉਂਕਿ ਉਹਨੇ ਬੱਚੇ ਪਾਲਣੇ ਆਪਦੇ ਨਾ। ਸਹੀ ਗੱਲ, ਸਹੀ ਗੱਲ ਆ ਬਲਤੇਜ।
ਹੂੰ।
ਇਹ ਸਰਦਾ ਉਹਦਾ ਵੀ ਨਹੀਂ।
ਸਰਦਾ ਬਲਤੇਜ, ਸਹੀ ਗੱਲ ਆ ਬਾਈ, ਕਬੀਲਦਾਰੀ ਆ। ਦੇਖੋ ਹਰੇਕ ਦਾ ਸਿਸਟਮ ਹੈ ਜਿਹੜਾ ਉਹ ਟਾਈਟ ਹੈ,
ਹੂੰ। ਹੁਣ ਮਹਿੰਗਾਈ ਹੈ, ਹਰੇਕ ਚੀਜ਼ ਹੈ, ਕੋਈ ਨੂਣ ਤੇਲ ਮਿਰਚਾਂ ਸਾਰਾ ਕੁਝ ਮੁੱਲ ਦਾ ਵਿਚਾਰੇ ਦੀ।
ਸਾਰਾ ਕੁਝ ਮੁੱਲ ਦਾ ਹੈ।
ਹੈਂ, ਲੱਕੜ ਬਾਲਣ ਗੈਸ ਕੱਪਾ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਸਹੀ ਗੱਲ ਆ ਬਲਤੇਜ ਤੇਰੀ।
ਹੂੰ ਹੂੰ।
ਤੇ ਹਾਂ
ਸਰਦਾ ਉਹਦਾ ਵੀ ਨਹੀਂ ਕੋਈ। ਕੱਲ੍ਹ ਨੂੰ ਬਿਮਾਰ ਵੀ ਸਮਾਰ ਵੀ ਹੋ ਜਾਂਦਾ ਬੰਦਾ, ਉਹਨੂੰ ਵੀ ਲਿਜਾਣਾ ਹੈਂ, ਇਲਾਜ ਮਹਿੰਗੇ ਨੇ।
ਸਹੀ ਗੱਲ ਆ ਬਾਈ, ਇਲਾਜ ਮਹਿੰਗਾ ਹੈ ਨਾ, ਇਲਾਜ ਹਰੇਕ ਚੀਜ਼ ਦੀ ਮਹਿੰਗਾਈ ਹੈ, ਸਸਤੀ ਤਾਂ ਕੋਈ ਯਾਰ ਤੂੰ ਐ ਮੰਨ ਲਾ ਸਸਤੀ ਕੋਈ ਚੀਜ਼ ਨਹੀਂ।
ਹੂੰ। ਜੇ ਬੁਖਾਰ ਦੀ ਦਵਾਈ ਲੈ ਲਾ, ਪੰਜ ਚਾਰ ਸੌ ਤੋਂ ਘੱਟ ਤਾਂ ਜਮੀ ਨਹੀਂ ਆਉਂਦੀ।
ਹਾਂ ਉਹ ਨਹੀਂ ਆਉਂਦੀ। ਹਾਂ
ਹਾਂ, ਜੇ ਕਿਤੇ ਦੂਜੇ ਕੋਈ ਆਪਾਂ ਵੱਡਾ ਇਲਾਜ ਕਰਾਉਣਾ ਹੋਵੇ ਤਾਂ ਬਸ।
ਬਸ ਫਿਰ ਤਾਂ ਬਸ ਹੀ ਹੈ, ਫਿਰ ਤਾਂ ਹੁੰਦਾ ਹੀ ਨਹੀਂ।
ਹੂੰ, ਬਸ ਹੁੰਦੇ ਹੁੰਦਾ ਨਹੀਂ ਨਾ, ਗਰੀਬ ਬੰਦਾ ਕਰਾ ਨਹੀਂ ਸਕਦਾ।
ਮੰਨ ਲਾ ਗਰੀਬ ਬੰਦਾ ਦਾ ਇਲਾਜ ਬਾਈ ਕਰਾ ਹੀ ਨਹੀਂ ਸਕਦਾ, ਇੰਨਾ ਮਹਿੰਗਾਈ ਦਾ ਯੁੱਗ ਹੈ ਵੀ ਗਰੀਬ ਬੰਦਾ ਇਲਾਜ ਨਹੀਂ ਕਰਾ ਸਕਦਾ।
ਹਾਂ, ਇੰਨਾ ਗਰੀਬ ਬੰਦੇ ਕੋਲੇ ਗਰੀਬ ਬੰਦੇ ਕੋਲ ਇੰਨਾ ਪੈਸਾ ਨਹੀਂ ਹੈ, ਇਲਾਜ ਹੁੰਦਾ ਨਹੀਂ।
ਹਾਂ ਇਲਾਜ ਹੁੰਦਾ ਨਹੀਂ, ਜਦੋਂ ਪੈਸਾ ਨੂੰ ਮਿਲਦੀ ਇਲਾਜ ਕਰਾਊ ਕਿੱਥੋਂ?
ਹੂੰ, ਹਾਂ, ਪੈਸੇ ਕਰਾਊ ਕਿੱਥੋਂ?
ਤੇ ਉਹ ਇਲਾਜ ਮੂਹੇ ਬਹੁਤ ਡੈਥਾਂ ਹੋ ਜਾਂਦੀਆਂ ਗਰੀਬ ਬੰਦਿਆਂ ਦੀਆਂ।
ਹੂੰ, ਹਾਂ। ਇਹ ਜੋ ਇੱਕ ਵਿਚਾਰਾ ਛੋਟਾ ਕਿਸਾਨ ਹੈ, ਜੇ ਵਿਚਾਰਾ ਦ- ਇਲਾਜ ਕਰਾਉਂਦਾ ਤਾਂ ਮਗਰ ਖਾਣ ਨੂੰ ਕੁਛ ਨਹੀਂ।
ਹਾਂ ਖਾਣ ਨੂੰ ਕੁਛ ਨਹੀਂ ਰਹਿੰਦਾ, ਹਾਂ ਬਚਦਾ ਕੁਛ ਨਹੀਂ।
ਜਿਹੜਾ ਕੋਈ ਕਿੱਲਾ ਉਤਰ ਕੇ ਉਹ ਕਰੂਗਾ, ਬਚਦਾ ਕੁਛ ਨਹੀਂ। ਮਗਰੋਂ ਕੁਛ ਜਵਾਕਾਂ ਨੇ ਹੈ ਹੀ ਨਹੀਂ ਕੁਛ ਖਾਣ ਨੂੰ।
ਸਹੀ ਗੱਲ ਹੈ ਬਾਈ, ਮਹਿੰਗਾਈ ਦੀ ਮਾਰ ਹੈ ਨਾ ਬਲਤੇਜ।
ਮਹਿੰਗਾਈ ਦੀ ਮਾਰ ਹੈ। ਹੁਣ ਬਿਮਾਰੀਆਂ ਇਹੋ ਜਿਹੀਆਂ ਹੋ ਗਈਆਂ, ਹੁਣ ਪੰਜ ਸੱਤ ਲੱਖ ਤੋਂ ਘੱਟ ਇਲਾਜ ਨਹੀਂ ਹੁੰਦਾ।
ਸਰਕਾਰਾਂ ਨੂੰ ਬੇਨਤੀ, ਸਹੀ ਗੱਲ ਹੈ, ਕੋਈ ਇਲਾਜ ਨਹੀਂ ਹੁੰਦਾ। ਸਹੀ ਗੱਲ ਹੈ ਬਈ।
ਹੂੰ, ਮਾਮੂਲੀ ਗੱਲ ਪੰਜ।
ਆਹ ਕਾਰਡ ਆ ਦੇਖ ਨਾ, ਜਿਹੜੇ ਕਾਰਡ ਚਲਾਏ ਸੀ ਪੰਜ ਲੱਖ ਵਾਲੇ ਬੰਦ ਕਰਤੇ ਸਰਕਾਰ ਨੇ, ਕਿਉਂਕਿ ਪੈਸੇ ਨਹੀਂ ਆ ਰਿਹਾ ਪਿੱਛੋਂ, ਸਰਕਾਰ ਦਾ ਬੁਰਾ ਹਾਲ ਹੈ, ਕਰਜ਼ਾਈ ਹੋ ਗਈ ਹੈ।
ਹੂੰ, ਉਹ ਵੀ ਬੰਦ ਕਰਤੇ ਆ, ਪੈਸੇ ਨਹੀਂ ਆ ਰਹੇ। ਹੂੰ ਹੂੰ। ਕਰਜ਼ਾਈ ਹੋ ਗਈ।
ਤੇ ਬਲਤੇਜ ਆਪਾਂ ਗੱਲਾਂ ਦੇਖ ਕਰੀਆਂ ਨੇ ਕਿੰਨੀਆਂ ਕਬੀਲਦਾਰੀ ਦੀਆਂ, ਅੱਜ ਆਪਾਂ ਜਿਹੜਾ ਸਾਰੀ ਕਬੀਲਦਾਰੀ ਤੇ ਗੱਲ ਕਰੀ ਵੀ ਯਾਰ ਬਾਈ ਸਾਰੇ ਸਿਸਟਮ ਦਾ ਬਹੁਤ ਬੁਰਾ ਹਾਲ ਹੈ।
ਹੂੰ। ਬੁਰਾ ਹਾਲ ਹੋ ਗਿਆ।
ਮੰਨ ਲਾ ਵੀ ਮਹਿੰਗਾਈ, ਸਰਕਾਰ ਨੂੰ ਬੇਨਤੀ ਕਰਾਂਗੇ ਥੋੜਾ ਘਣਾ ਮਹਿੰਗਾਈ ਤੇ ਠੱਲ ਪਾਈ ਜਾਵੇ, ਨਹੀਂ ਤਾਂ ਫਿਰ ਪਿੰਡਾਂ ਵਾਲਿਆਂ ਲੋਕਾਂ ਦਾ ਬਹੁਤ ਜੀਣਾ ਦੁੱਭਰ ਹੈ, ਬੁਰਾ ਹਾਲ ਹੈ, ਸਿਸਟਮ ਕਿਸੇ ਲੋਟ ਚੱਲ ਨਹੀਂ ਰਿਹਾ।
ਹੂੰ। ਹਾਂ, ਬ- ਬੁਰਾ ਹਾਲ ਹੋ ਗਿਆ। ਹੂੰ। ਚੱਲ ਨਹੀਂ ਰਿਹਾ।
ਠੀਕ ਹੈ ਕਿ ਧੂਗੜੀ ਸਰਵਿਸ ਕਰ ਲਈ,
ਹੂੰ। ਚੌਦਾਂ ਪੰਦਰਾਂ ਸੌ ਦਾ ਖਲ ਦੀ ਬੋਰੀ ਦਿੰਦੇ, ਚਾਰ ਦਿਨ ਚੱਲਦੀ ਹੈ।
ਚੱਲ ਨਾ ਪਾਏ ਬਿਨਾ ਸਰਦਾ ਪਸ਼ੂ ਰੱਖਦੇ ਆ ਬਈ।
ਨਾ ਪਾਏ ਉਹਨਾਂ ਸਰਦਾ ਪਸ਼ੂਆਂ ਨੂੰ, ਜੇ ਨਹੀਂ ਪਾਉਂਦਾ ਕੁਛ ਦਿੰਦੇ ਨਹੀਂ ਉਹ।
ਮੈਂ ਆਹਰ ਨਹੀਂ ਬਾਈ, ਕੰਮ ਹੀ ਨਹੀਂ ਆਪਣੇ ਕੋਲੇ, ਆਪਾਂ ਪਸ਼ੂ ਪਾਲਾਂਗੇ ਜਾਂ ਖੇਤੀ ਕਰਾਂਗੇ, ਪਹਿਲਾਂ ਵੀ ਗੱਲਾਂ ਕਰੀਆਂ, ਹੋਰ ਆਪਣੇ ਕੋਲ ਆਹਰ ਹੀ ਨਹੀਂ, ਆਪਾਂ ਕੀ ਕਰ ਲਾਂਗੇ ਹਨਾ।
ਆ ਨਹੀਂ। ਹੂੰ ਹੂੰ। ਆ ਰਹੀ ਹਾਂ।
ਤੇ ਬਲਤੇਜ ਆਪਾਂ ਕਬੀਲਦਾਰੀ ਦੀਆਂ ਗੱਲਾਂ ਕਰੀਆਂ, ਤੇਰਾ ਵੀ ਧੰਨਵਾਦ।
ਹੂੰ।
ਤੇ ਚਲੋ ਤੂੰ ਸਕੂਲ ਦੀ ਇੱਥੇ ਗੌਰ ਰੱਖਦਾ, ਕੋਲੇ ਪਾਰਕਾਂ ਪੂਰਕਾਂ ਦੀ ਹੋਰ ਸਾਰੇ ਚੀਜ਼ ਦੀ।
ਹੂੰ। ਮੈਂ ਤੜਕੇ ਦੇਖਿਆ ਹੁਣ ਸਾਰਾ, ਮੈਂ ਕਿਹਾ ਯਾਰ ਟੋਈ ਦਾ ਅੱਧ ਬਤਾਇਆ ਉਹਦਾ।
ਹਾਂ ਸਾਡੇ ਮੈਂ ਝੂਠ ਮਾਰੀਏ, ਸਾਡਾ ਜਿੰਨਾ ਗੁਆਂਢ ਹੈ ਸਕੂਲ ਦਾ, ਸਕੂਲ ਦੀ ਸਾਰੀ ਮੇਰ ਕਰਦਾ, ਆਪਦੇ ਆਪਦਾ ਸਕੂਲ ਸਮਝ ਕੇ ਸਾਰੇ ਸਾਰੇ ਮੇਰ ਕਰਦੇ ਨੇ।
ਹੂੰ ਹੂੰ। ਹਾਂ।
ਆਪਣਾ ਜਿੰਨਾ ਗੁਆਂਢ ਹੈਗਾ ਉਹ ਆਪਣਾ ਪਰਿਵਾਰ ਆ ਗਿਆ ਸਾਰਾ, ਸਾਰੇ ਮੇਰ ਕਰਦੇ ਨੇ ਤੇ ਨਿਗਾਹ ਰੱਖਦੇ ਨੇ।
ਹੂੰ, ਨਾ ਕਰਦਾ ਕਰਦਾ ਕਰਦਾ। ਹੂੰ।
ਕਿਸੇ ਚੀਜ਼ ਦੀ ਲੋੜ ਆ ਤਾਂ ਭੱਜ ਕੇ ਉਹਦੀ ਚਾਹ ਪਾਣੀ ਦੀ।
ਹਾਂ। ਹੂੰ।
ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਸਾਡੇ ਨਾਲ ਵਿਚਾਰੇ ਐਂ ਰੱਖਦੇ ਨੇ, ਸਾਡਾ ਪਰਿਵਾਰ ਹੁੰਦਾ ਆਪਦਾ, ਪਿਆਰ ਰੱਖਦੇ ਨੇ।
ਹਾਂ।
ਬਾਕੀ ਕਬੀਲਦਾਰ ਬੰਦੇ ਨੇ ਸਾਰੇ, ਆਪਦੇ ਪਰਿਵਾਰ ਹੈ।
ਹੂੰ।
ਅਸੀਂ ਕਬੀਲਦਾਰੀ ਦੀਆਂ ਗੱਲਾਂ ਕਰੀਆਂ ਆਪਣੇ ਚੈਨਲ ਤੇ, ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।